ਸਾਰੇ ਪ੍ਰੈਸ ਦੇ ਭੈਣਾਂ ਭਰਾਵਾਂ ਨੂੰ ਇੱਥੇ ਆਉਣ ਤੇ ਪੀਪੀਸੀਸੀ ਵੱਲੋਂ ਨਿੱਘਾ ਸਵਾਗਤ। ਅੱਜ ਦੀ press conference ਬਹੁਤ ਹੀ ਅਹਿਮ ਹੈ ਤੇ ਮੈਂ ਡੰਕੇ ਦੀ ਚੋਟ ਦੇ ਉੱਤੇ, it is with conviction that I say, it is with clarity that I say ਕਿ ਕੇਂਦਰ ਦੇ ਤਿੰਨ ਕਾਲੇ ਕਾਨੂੰਨ, इनकी नींव बादलों ने रखी, इनके ब्लूप्रिंट से सेध लेके, दिशा निर्देश लेके सेंटर की मोदी सरकार ने ये तीनों काले कानून बनाए। नीति निर्माता इन तीन काले कानूनों के बादल है। ਅੱਜ ਸੱਚ ਸਾਰਿਆਂ ਦੇ ਸਾਹਮਣੇ ਰੱਖੂੰ ਤੇ ਪਤਾ ਲੱਗ ਜੂਗਾ ਇਹਨਾਂ ਦਾ ਗੁਨਾਹਗਾਰ ਅਸਲ ਦੇ ਵਿੱਚ ਕੌਣ ਹੈ, ਤੇ ਇਹ ਵੀ ਪਤਾ ਲੱਗ ਜੂ ਕਿ ਪਰਦੇ ਦੇ ਪਿੱਛੇ ਗੇਮ ਕੀ ਚੱਲਦੀ ਸੀ ਤੇ ਅੱਜ ਪਰਦਾ ਫਾਸ਼ ਹੋ ਗਿਆ। ਮੈਂ ਕਿਉਂ ਕਹਿਣਾ ਕਿ ਮੋਦੀ ਸਰਕਾਰ ਕੋਲ ਇਹੀ ਲੈ ਕੇ ਗਏ। ਪਹਿਲਾਂ ਇਹਨਾਂ ਨੂੰ ਪੰਜਾਬ 'ਚ ਲਾਗੂ ਕੀਤਾ ਗਿਆ, ਫਿਰ ਮੋਦੀ ਸਰਕਾਰ ਕੋਲੋਂ ਪੂਰੇ ਦੇਸ਼ ਵਿੱਚ ਲਾਗੂ ਕਰਵਾਏ। I say categorically, ਜੇ ਕਹੋ ਤਾਂ ਮੈਂ ਪੜ੍ਹ ਦੇਣਾ। The Punjab Contract Farming Bill 2013 2013, ਮਾਨਯੋਗ ਸਪੀਕਰ ਹੋਣਾ ਹੈ ਤੇ ਤਿੰਨ ਕਾਲੇ ਕਾਨੂੰਨ ਮੋਦੀ ਸਰਕਾਰ ਦੁਆਰਾ ਪਾਸ ਕੀਤੇ ਹੋਏ ਸਰੀਰ। ਇਹਦੇ ਜਿਹੜੇ ਪੰਜ ਮੁੱਢਲੇ ਸੇਲੀਐਂਟ ਫੀਚਰਸ ਨੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇਸ ਕਾਨੂੰਨ ਵਿੱਚ ਕਿਤੇ ਵੀ ਐਮਐਸਪੀ ਦੀ ਗੱਲ ਨਹੀਂ ਕੀਤੀ। ਤੋਂ ਘੱਟ ਖਰੀਦਣ ਦਾ ਲਾਇਸੈਂਸ ਇੱਕ ਤਰ੍ਹਾਂ ਦਾ।
ਇਹਦੇ ਨਾਲ ਤੁਸੀਂ ਸਭ ਤੋਂ ਵੱਡੀ ਗੱਲ ਦੇਖੋ, ਜਿੱਥੋਂ ਇਹਨਾਂ ਦੀ ਇੰਟੈਂਟ, ਇਹਨਾਂ ਦੀ ਨੀਅਤ ਔਰ ਮਨਸ਼ਾ ਸਾਫ਼ ਹੁੰਦੀ ਹੈ, ਉਹ ਇਹ ਹੈ ਕਿ 108 ਫਸਲਾਂ ਦਾ ਸ਼ਡਿਊਲ ਲਾਇਆ ਗਿਆ ਨਾਲ ਜਾ ਸਕੇ ਔਰ ਉਹਨੂੰ ਐਕਸਪਲੋਇਟ ਕੀਤਾ ਜਾ ਸਕੇ। ਤੁਸੀਂ ਦੇਖੋ, ਮੇਲ ਜੋਲ ਦੇਖੋ। ਕਦੇ ਕਦੇ ਮੈਨੂੰ ਲੱਗਦਾ ਹੈ, ਕਹਿੰਦੇ ਸੀ ਨਾ ਨੌ ਮਾਸ ਦਾ ਰਿਸ਼ਤਾ ਹੈ, ਇੱਕ ਮੂੰਹ ਦੋ ਅੱਖਾਂ, ਆਈ ਹੈ ਆਈ ਹੈ, ਮੰਨਦਾ। To go to the courts in case of a dispute. ਇਹ ਕਾਨੂੰਨੀ ਅਧਿਕਾਰ ਸੰਵਿਧਾਨ ਨੇ ਦਿੱਤਾ ਹੈ। ਇਸ ਐਕਟ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਜਾਣੂ ਹੋ ਤੁਸੀਂ, ਇਹ ਪੂਰੀ ਤਰ੍ਹਾਂ ਖੋਇਆ। ਕਾਨੂੰਨ ਪਾੜਨ ਵਾਲੇ, ਜਿਹੜਾ ਸੰਵਿਧਾਨ ਪਾੜਨ ਵਾਲਿਆਂ ਨੇ ਸੰਵਿਧਾਨ ਦੀ ਉਲੰਘਣਾ ਵੀ ਕੀਤੀ। Number 4, recovered arrears as land revenue, ਕਿ ਜੇ ਕੋਈ ਪੈਸਾ ਖੜਾ ਹੈ ਕਿਸਾਨ ਦੇ ਵੱਲ, ਉਹਦੀ ਫਰਦ ਤੇ ਦਰਜ ਹੋਊ ਲਾਲ ਅੱਖਰਾਂ 'ਚ। ਜਿੱਦਾਂ ਹੀ ਫਰਦ ਦੇ ਉੱਤੇ ਦਰਜ ਹੋਊ, ਨਾ ਉਹ ਲੋਨ ਲੈ ਸਕਦਾ, ਨਾ ਉਹ ਫਸਲ ਵੇਚ ਸਕਦਾ, ਨਾ ਆਪਣੀ ਜ਼ਮੀਨ ਵੇਚ ਸਕਦਾ। ਤੇ ਜੇ ਕਿਸਾਨ ਨੇ ਉਹਦੀ ਕੋਈ ਚੀਜ਼ ਇਹੋ ਜਿਹੀ ਹੈ ਡਿਸਪਿਊਟ ਦੇ ਵਿੱਚ ਵੀ ਉਹਨੇ ਕੋਈ ਆਪਣਾ ਹੱਕ ਮੰਗਣਾ ਹੈ, ਉਹਦੇ ਕੋਲ ਕੋਈ ਰਾਈਟ ਨਹੀਂ, he has no right. ਤੇ ਪੰਜਵੇਂ ਨੇ ਤਾਂ ਸਿਰਾ ਹੀ ਲਾਤਾ, ਸ਼ੇਰ ਤੇ ਸਵਾ ਸ਼ੇਰ। ਮੈਂ ਦੱਸਦਾ, ਇਹ ਦੇਸ਼ 'ਚ ਇਹਨਾਂ ਨੇ ਪੰਜਾਬ ਨੂੰ ਪਹਿਲਾ ਇਹੋ ਜਿਹਾ ਸੂਬਾ ਬਣਾਇਆ ਜਿੱਥੇ ਆਪਣੇ ਕਿਸਾਨ ਦੇ ਲਈ ਅਗਰ ਉਹ ਡਿਫਾਲਟ ਕਰਦਾ ਤੇ 1 ਮਹੀਨੇ ਦੀ ਸਜ਼ਾ ਤੇ 5000 ਤੋਂ 5 ਲੱਖ ਦਾ ਜੁਰਮਾਨਾ ਇਹਨਾਂ ਨੇ ਕੀਤਾ। Notified, passed in the Vidhan Sabha. ਹੁਣ ਮੈਂ ਪ੍ਰੂਵ ਕਰ ਦੂੰ ਤੱਥਾਂ ਦੇ ਉੱਤੇ ਆਧਾਰਿਤ ਤਰਕ ਨਾਲ, logic, I prove it to you ਕਿ ਜਿਹੜੇ ਕਾਨੂੰਨ ਨੇ ਇਹ ਬਾਦਲਾਂ ਤੋਂ ਸੇਧ ਲੈ ਕੇ ਸੈਂਟਰ ਦੀ ਸਰਕਾਰ ਨੇ ਬਣਾਏ, ਜੁੜਵਾ ਭਾਈ ਨੇ, ਫੋਟੋ ਸਟੈਟ ਕਾਪੀ ਨੇ। ਜਿਹੜਾ ਸੈਂਟਰ ਦੇ ਤਿੰਨ ਕਾਲੇ ਕਾਨੂੰਨ ਨੇ, ਫੋਟੋ ਸਟੈਟ ਕਾਪੀ ਨੇ ਇਹਨਾਂ ਦੇ। ਮੈਂ ਤੁਹਾਨੂੰ 10 ਪੁਆਇੰਟ ਦਊਂ, ਤੁਹਾਨੂੰ ਪਤਾ ਲੱਗ ਜੂ ਵੀ they are the photostat copy of the law that they passed in 2013। ਇਹੀ ਲੈ ਕੇ ਗਏ, ਇਹਨਾਂ ਨੇ ਪਾਸ ਕਰਾਇਆ।
ਇੱਕ ਮੂੰਹ ਦੋ ਅੱਖਾਂ ਵੀ ਕਹਿ ਸਕਦੇ ਹਾਂ। ਤਾਂ ਹੀ ਮੈਂ ਕਹਿੰਦਾ ਇਹਨਾਂ ਨਾਲੋਂ ਵੱਡਾ ਫਰਾਡ ਦੁਨੀਆ 'ਚ ਜੰਮਿਆ ਨਹੀਂ, ਸਾਨੀ ਨਹੀਂ ਕੋਈ। ਮੁੱਢ ਬੰਨਿਆ ਇਹਨਾਂ ਨੇ ਕਿਸਾਨੀ ਮਾਰਨ ਦਾ। ਤੁਹਾਨੂੰ ਸੈਕਸ਼ਨਾਂ ਦੇ ਨਾਲ ਦੱਸੂ ਬਈ ਇਹ ਸਕੇ ਭਾਈ ਕਿਵੇਂ ਨੇ, ਇਹ ਫੋਟੋ ਸਟੇਟ ਕਿਵੇਂ ਨੇ, ਇਹ ਬਲੂ ਪ੍ਰਿੰਟ ਤੋਂ ਕਾਨੂੰਨ ਬਣੇ ਕਿਵੇਂ, ਸੈਕਸ਼ਨਾਂ ਦੇ ਨਾਲ ਦੱਸੂ। There are two sides of the same coin. ਨੀਤੀ ਨਿਰਮਾਤਾ ਬਾਦਲ, ਨੀਤੀ ਨਿਰਮਾਤਾ ਕਨਸੈਪਟ ਬਾਦਲਾਂ ਦਾ। Number 1, there is no MSP guarantee in this act. Section 2 part B, ਇਹ ਹੈਗਾ ਜੀ ਪੰਜਾਬ ਕੰਟਰੈਕਟ ਫਾਰਮਿੰਗ ਐਕਟ, ਬਾਦਲਾਂ ਦਾ ਪਾਸ ਕੀਤਾ ਹੋਇਆ। ਹੁਣ ਅੱਗੇ ਆ ਜਾਓ ਮੋਦੀ ਸਾਹਿਬ ਦਾ, ਸੈਂਟਰ ਦੀ ਸਰਕਾਰ ਦਾ act. No MSP guarantee, section 5. This is one. No MSP guarantee. Number 2, dispute settlement by bureaucracy, section 4/4. Number 2, dispute settlement by bureaucracy, section 14, center by. Bar of jurisdiction of civil court, section 26. ਕਿਸਾਨ ਨੂੰ ਸਿਵਲ ਕੋਰਟ 'ਚ ਜਾਣ ਦੀ ਆਦਤ, ਕੋਈ ਇਜਾਜ਼ਤ ਨਹੀਂ ਹੈ। That right is taken away from him. Against the Constitution, against the spirit of the Constitution, impinges and impedes on the spirit of the Constitution. ਜਿਨ੍ਹਾਂ ਨੇ Constitution ਫਾੜਿਆ ਉਹਨਾਂ ਤੋਂ ਇਹੀ ਉਮੀਦ ਸੀ। Bar of jurisdiction of the civil court, section 19, same center ਦਾ ਕਾਨੂੰਨ। Number 4, amount due from the farmer recovered as arrears of land revenue, ਫਰਦ ਦੇ ਉੱਤੇ ਦਰਜ। ਸੈਕਸ਼ਨ 6 ਬਾਦਲਾਂ ਦਾ ਹੈ 2013 ਦਾ। ਫਾਰਮਰ ਆਪਣੀ ਜ਼ਮੀਨ ਵੇਚ ਨਹੀਂ ਸਕਦਾ, ਫਾਰਮਰ ਆਪਣੀ ਜ਼ਮੀਨ ਦੇ ਉੱਤੇ ਲੋਨ ਨਹੀਂ ਲੈ ਸਕਦਾ। Amount recovered as arrears of land revenue, section 14 part 7, center. Registration authority and agreement will be registered with him. ਬੰਨਣਾ ਚਾਹੁੰਦੇ ਸੀ ਕਿਸਾਨਾਂ ਨੂੰ, ਰਜਿਸਟਰ ਹੋਊਗਾ ਇਹ ਰਜਿਸਟ੍ਰੇਸ਼ਨ ਅਥਾਰਟੀ।